ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਹਰ ਇੱਕ ਧਰਮ 'ਚ ਨੇ। ਸਿੱਧੂ ਮੂਸੇਵਾਲੇ ਦੇ ਗੀਤ ਦੇ ਵਿੱਚ ਕਈਆਂ ਲਾਈਨਾਂ ਅੱਜ ਸੱਚ ਵੀ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਉਸਨੇ ਕਿਹਾ ਸੀ ਕਈ ਨਾਸਤਿਕ ਮੈਨੂੰ ਦੱਸਦੇ ਨੇ ਤੇ ਕਈ ਧਰਮਾਂ ਦੇ ਵਿੱਚ ਵੰਡਦੇ ਨੇ, ਪਰ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਵੀ ਪਰੇ ਤੋਂ ਪਰੇ ਨੇ। ਇਹ ਵੀਰ ਹਰਿਆਣੇ ਤੋਂ ਆਇਆ ਆਪਣੇ ਪਰਿਵਾਰ ਨੂੰ ਲੈ ਕੇ। ਇਸ ਨੇ ਇਹ ਵੀ ਗੱਲ ਕਿਹਾ ਕਿ ਧਰਮਾਂ ਦੀ ਗੱਲ ਨਹੀਂ ਆ, ਸਾਡੇ ਬਾਈ ਨੇ ਰੁਤਬਾ ਹੀ ਬਹੁਤ ਕਮਾਇਆ ਸੀ, ਨਾਮ ਹੀ ਬਹੁਤ ਜ਼ਿਆਦਾ ਖੱਟਿਆ ਸੀ। ਪਹਿਲਾਂ ਤਾਂ ਦੋਸਤੋ ਇਸ ਗੱਲ ਦੇ ਲਈ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ #JusticeForSidhuMoosewala ਜ਼ਰੂਰ ਲਿਖ ਦਿਓ। ਸਿੱਧੂ ਦੇ ਹਰ ਇੱਕ ਗੀਤ ਦੀ ਲਾਈਨ ਸੱਚ ਹੋਈ ਹੈ, ਤਾਂ ਉਸੇ ਤਰ੍ਹਾਂ ਜਿਹੜੇ ਲੋਕ ਸਿੱਧੂ ਨੂੰ ਧਰਮਾਂ ਦੇ ਵਿੱਚ ਵੰਡਦੇ ਸੀ, ਅੱਜ ਇਹ ਚੀਜ਼ ਦੇਖ ਕੇ ਉਹਨਾਂ ਦੇ ਚਪੇੜ ਵੀ ਵੱਜਣੀ ਹੈ ਕਿ ਸਿੱਧੂ ਨੂੰ ਪਿਆਰ ਕਰਨ ਵਾਲਿਆਂ ਦੀ ਕਮੀ ਨਹੀਂ ਤੇ ਹਰ ਇੱਕ ਧਰਮ ਦਾ ਸਿੱਧੂ ਨੂੰ ਪਿਆਰ ਜ਼ਰੂਰ ਕਰਦਾ ਹੈ। ਸਿੱਧੂ ਮੂਸੇਵਾਲੇ ਦੀ ਹਵੇਲੀ ਆਏ ਇਹ ਪਰਿਵਾਰ ਨੇ ਕਿਹਾ ਕਿ ਹਵੇਲੀ ਆਏ ਆ ਤਾਂ ਇੱਕ ਚੀਜ਼ ਦੀ ਘਾਟ ਲੱਗ ਰਹੀ ਹੈ ਕਿ ਸਿੱਧੂ ਮੂਸੇਵਾਲਾ ਸਾਡੇ ਵਿੱਚ ਨਹੀਂ, ਪਰ ਸਿੱਧੂ ਨੇ ਕਦੇ ਕਿਸੇ ਵੀ ਧਰਮ ਦੀ ਬੇਇੱਜ਼ਤੀ ਨਹੀਂ ਕੀਤੀ, ਸਗੋਂ ਹਰ ਇੱਕ ਧਰਮ ਦੀ ਇੱਜ਼ਤ ਕੀਤੀ ਹੈ। ਸਿੱਧੂ ਨੇ ਜੋ ਗੀਤ ਗਾਏ ਨੇ ਉਹਨਾਂ ਨੂੰ ਸੁਣ ਕੇ ਅੱਜ ਵੀ ਮਨ ਭਰ ਆਉਂਦਾ ਤੇ ਅੱਖ ਨਮ ਹੋ ਜਾਂਦੀ ਹੈ। ਅਜਿਹੇ ਫੈਨ ਸਿੱਧੂ ਦੇ ਰੋਜ਼ਾਨਾ ਹਵੇਲੀ ਆਉਂਦੇ ਨੇ ਤੇ ਸਿੱਧੂ ਦੇ ਜਿੰਨੇ ਵੀ ਫੈਨ ਨੇ, ਪਹਿਲਾਂ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ #JusticeForSidhuMoosewala ਲਿਖਣਾ ਨਾ ਭੁੱਲਿਓ। ਇਸ ਫੈਨ ਨੇ ਕੀ ਕੁਝ ਗੱਲਾਂ ਕਹੀਆਂ ਨੇ, ਸੁਣ ਕੇ ਹੈਰਾਨ ਵੀ ਹੋਵੋਗੇ। ਤੇ ਦੋਸਤੋ, ਜਿਹੜੇ ਲੋਕ ਕਹਿੰਦੇ ਸੀ ਕਿ ਸਿੱਧੂ ਧਰਮਾਂ ਦੀ ਗੱਲ ਕਰਦਾ ਹੈ, ਅੱਜ ਦੇਖ ਲੈਣ ਇਹ ਤੇ ਉਹਨਾਂ ਦੇ ਚਪੇੜਾਂ ਵੱਜਣਗੀਆਂ ਇਹਨਾਂ ਗੱਲਾਂ ਨੂੰ ਦੇਖ ਕੇ, ਸੁਣ ਕੇ, ਕਿਉਂਕਿ ਸਿੱਧੂ ਮੂਸੇਵਾਲੇ ਦੇ ਫੈਨ ਪਰੇ ਤੋਂ ਪਰੇ ਨੇ ਤੇ ਦੂਰੋਂ ਦੂਰੋਂ ਹਵੇਲੀ ਆ ਜਾਂਦੇ ਨੇ ਤੇ ਯਾਦ ਕਰਦੇ ਨੇ ਸਿੱਧੂ ਮੂਸੇਵਾਲੇ ਨੂੰ। ਕੀ ਕਿਹਾ ਬਾਈ ਨੇ, ਉਹ ਵੀ ਸੁਣੋ।
मेरा नाम मोहम्मद अजहरुद्दीन है जी। मैं हरियाणा का रहने वाला हूँ जी। अपने यहाँ सिद्धू भाई के यहाँ घूमने के लिए आए थे फैमिली के साथ में जी।
अच्छा, कैसा लगा?
बहुत अच्छा लगा माशाअल्लाह, और बहुत ही तारीफ़ सुनी है सिद्धू भाई की, जैसा कि लोग कहते हैं बहुत अच्छा लगा। बहरहाल एक मरतबा और आके गया, फिर भी जी नहीं भरता, बार बार आने को जी करता है। बहुत अच्छे, और यहाँ के लोग भी बहुत अच्छे हैं माशाअल्लाह। सभी का प्यार साथ में रहता है और सभी प्यार से अपने बेटे सम्मान यहाँ के लोग हमको बरतते हैं और उनका बेटे सम्मान हमारे साथ व्यवहार रहता है। हाँ जी।
कुछ लोग कहते थे भी सिद्धू एक धर्म की बात करता है, आप मतलब मुस्लिम धर्म से कितने लोग चाहते हैं, हर एक इंसान चाहता है उसे।
हर एक इंसान उसको चाहता है। मुस्लिम धर्म के बारे में आज तक उसने कोई गलत नहीं कहा, बहुत अच्छा ही बोलता था। जहाँ तक भी बोला है, हमने सुना है कि आज तक जैसे गुरुद्वारे होते हैं उनके अंदर किसी की तस्वीर को रखा नहीं गया, लेकिन उनकी अंदर अच्छाई थी जो उनकी तस्वीर को आज गुरुद्वारे के अंदर रखा जाता है। यही एक अच्छाई उनकी बयान करती है कि उनकी तस्वीर को आज उनके गुरुद्वारों में और गुरु घर में रखा गया है।